ਇਤਿਹਾਸ ਦੇ ਪੰਨੇ ਬਹੁਤ ਕੁਝ ਕਹਿੰਦੇ ਨੇ ਬਹੁਤ ਕੁਝ ਦੱਸਦੇ ਨੇ ਕਈ ਵਾਰ ਜੋ ਗੱਲਾਂ ਸਾਡੇ ਜ਼ਿਹਨ ਵਿੱਚੋਂ ਲਾਂਬੇ ਹੋ ਚੁੱਕੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਇਤਿਹਾਸ ਦੇ ਪੰਨੇ ਚੇਤੇ ਕਰਵਾਉਂਦੇ ਨੇ ਪੰਜਾਬ ਦੇ ਇਤਿਹਾਸ ਅਤੇ ਖਾਸ ਕਰਕੇ ਸਿੱਖ ਕੌਮ ਦੇ ਇਤਿਹਾਸ ਵਿੱਚ ਤਕਰੀਬਨ ਹਰ ਦਿਨ ਦੀ ਆਪੋ ਆਪਣੀ ਇੱਕ ਵੱਖਰੀ ਅਹਿਮੀਅਤ ਹੈ ਅਤੇ ਸ਼ਹਾਦਤਾਂ ਦੇ ਅਤੇ ਹੋਰ ਮਾਨਮਤੀਆਂ ਪ੍ਰਾਪਤੀਆਂ ਦੇ ਇਸ ਲੰਮੇ ਇਤਿਹਾਸ ਵਿੱਚ ਕੋਈ ਨਾ ਕੋਈ ਗਾਥਾ ਰੋਜ਼ ਸਾਹਮਣੇ ਆਉਂਦੀ ਹੈ। ਕੱਲ ਜੇਕਰ ਅੱਜ ਦੇ ਦਿਨ ਦੇ ਇਤਿਹਾਸ ਦੀ ਕਰੀਏ, ਪਾਵ 28 ਮਾਰਚ ਦੇ ਇਤਿਹਾਸ ਦੀ ਕਰੀਏ ਤਾਂ ਸਿੱਖ ਕੌਮ ਦੇ ਨਾਲ ਸੰਬੰਧਤ ਕਈ ਅਹਿਮ ਘਟਨਾਵਾਂ ਇਸ ਦਿਨ ਅਤੇ ਇਸ ਦੇ ਆਸ-ਪਾਸ ਵਾਪਰਨ ਦਾ ਪਤਾ ਲੱਗਦਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਜਾਣਦੇ ਹਾਂ ਅੱਜ ਦੇ ਦਿਨ ਯਾਨੀ ਕਿ 28 ਮਾਰਚ ਦਾ ਇਤਿਹਾਸ ਜਦੋਂ ਅੱਜ ਦੇ ਦਿਨ ਦੇ ਇਤਿਹਾਸ ਦੀ ਅਤੇ ਇਸ ਦੀ ਅਹਿਮੀਅਤ ਦੀ ਗੱਲ ਆਉਂਦੀ ਹੈ ਤਾਂ ਹੀ ਦਿਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਵੀ ਇਤਿਹਾਸ ਜੁੜਦਾ ਹੈ ਇਸ ਦਿਨ ਯਾਨੀ 28 ਮਾਰਚ 1624 ਦੇ ਦਿਨ ਗੁਰੂ ਦਾ ਚੱਕ ਅੰਮ੍ਰਿਤਸਰ ਵਿਖੇ ਸਿੱਖ ਕੌਮ ਦਾ ਇੱਕ ਭਾਰੀ ਇਕੱਠ ਹੋਇਆ ਇਸ ਇਕੱਠ ਵਿੱਚ ਗਵਾਂਡੀ ਸੂਬੇ ਹਿਮਾਚਲ ਪ੍ਰਦੇਸ਼ ਤੇ ਬਿਲਾਸਪੁਰ ਹੰਡੂਰ ਅਤੇ ਕਈ ਹੋਰ ਪਹਾੜੀ ਰਾਜੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਆਏ। ਇਨ੍ਹਾਂ ਵਿੱਚ ਕਈ ਰਾਜੇ ਉਹ ਵੀ ਸਨ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ અપਾਰ ਕਿਰਪਾ ਕਰਦਿਆਂ ਗਵਾਲੀਅਰ ਦੇ ਕਿਲੇ ਵਿੱਚੋਂ ਆਜ਼ਾਦ ਕਰਵਾਇਆ ਸੀ ਅਤੇ ਉਹ ਵੀ ਇਸ ਵਫ਼ਦ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਜਿੱਥੇ ਇਹਨਾਂ ਰਾਜਿਆਂ ਨੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਉਥੇ ਹੀ ਉਹਨਾਂ ਪ੍ਰਤੀ ਆਪਣਾ ਸਤਕਾਰ ਵੀ ਵਿਖਾਇਆ ਇਹਨਾਂ ਵਿੱਚੋਂ ਹੀ ਇੱਕ ਰਾਜੇ ਬਿਲਾਸਪੁਰ ਦੇ ਰਾਜਾ ਕਲਿਆਣ ਚੰਦ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਉਹਨਾਂ ਦੀ ਰਿਆਸਤ ਵਿੱਚ ਆਪਣਾ ਟਿਕਾਣਾ ਕਰ ਲੈਣ ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਰਾਜੇ ਦੇ ਅਝੀਹਾ ਕਹਿਣ ਪਿੱਛੇ ਇਹ ਵੀ ਇੱਕ ਸੋਚ ਸੀ ਕਿ ਜੇ ਗੁਰੂ ਸਾਹਿਬ ਪੱਕੇ ਤੌਰ ਤੇ ਉਸ ਦੀ रियासत ਵਿੱਚ ਆ ਜਾਣ ਤਾਂ ਕੋਈ ਵੀ ਵਿਰੋਧੀ ਉਸ ਉੱਤੇ ਜਾਂ ਉਸ ਦੀ रियासत ਉੱਤੇ ਹਮਲਾ ਕਰਨ ਦੀ ਜੁਰਰਤ ਕਰਨ ਬਾਰੇ ਸੋਚੇਗਾ ਵੀ ਨਹੀਂ ਇਥੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਮਹਿਮਾ ਉਸ ਵੇਲੇ ਕਿੰਨੇ ਵੱਡੇ ਪੱਧਰ ਉੱਤੇ ਦੂਰ ਦੂਰ ਤੱਕ ਪਹੁੰਚ ਚੁੱਕੀ ਸੀ ਅਤੇ ਹਰ ਜ਼ਬਰਤੀ ਜ਼ੁਲਮ ਕਰਨ ਵਾਲਾ ਗੁਰੂ ਸਾਹਿਬ ਦੀ ਮਹਿਮਾ ਨੂੰ ਪਛਾਣ ਚੁੱਕਾ ਸੀ ਅਤੇ ਲਤਾੜੇ ਹੋਏ ਲੋਕ ਖਾਸ ਕਰ ਉਹ ਲੋਕ ਜੋ ਕਾਫੀ ਤਾਕਤ ਰੱਖਣ ਦਾ ਦਾਵਾ ਕਰਦੇ ਸੀ ਉਹ ਵੀ ਗੁਰੂ ਸਾਹਿਬ ਦੇ ਸ਼ਰਣੀ ਆਉਂਦੇ ਸੀ ਰਾਜੇ ਕਲਿਆਣ ਚੰਦ ਦੀ ਇਸ ਬੇਨਤੀ ਉੱਤੇ ਗੁਰੂ ਸਾਹਿਬ ਨੇ ਅੰਮ੍ਰਿਤਸਰ ਛੱਡ ਕੇ ਬिलासपुर ਜਾਂ ਕਿਸੇ ਹੋਰ ਥਾਂ ਜਾਣਾ ਤਾਂ ਨਾ ਮੰਨਿਆ ਪਰ ਇਹ ਵਾਅਦਾ ਜ਼ਰੂਰ ਕੀਤਾ ਕਿ ਉਹ ਉਸਤੀ ریاست ਵਿੱਚ ਇੱਕ ਸਿੱਖ ਨਗਰ ਜ਼ਰੂਰ ਬਸਾਉਣਗੇ ਅਤੇ ਇਸ ਤਰ੍ਹਾਂ ਜ਼ੁਲਮ ਅਤੇ ਜ਼ਬਰ ਖਿਲਾਫ ਸਿੱਖ ਕੌਮ ਦਾ ਇਹ ਸੰਘਰਸ਼ ਉਥੋਂ ਵੀ ਚੱਲੇਗਾ ਅੱਜ ਦੇ ਦਿਨ ਯਾਨੀ ਕਿ 28 ਮਾਰਚ ਦਾ ਇੱਕ ਹੋਰ ਬਹੁਤ ਅਹਿਮ ਇਤਿਹਾਸ ਸਿੱਖ ਕੌਮ ਦੇ ਨਾਲ ਕੁਮਾਂਤਰੀ ਪੱਧਰ ਤੇ ਵੀ ਜੁੜਦਾ ਹੈ ਸਿੱਖ ਕੌਮ ਦੀ ਅਡਰੀ ਹਸਤੀ ਅਤੇ ਵੱਖਰੀ ਕੌਮ ਸੰਬੰਧੀ ਅੱਜ ਦੇ ਦਿਨ ਸਨ 1983 ਵਿੱਚ ਇੰਗਲੈਂਡ ਅੰਦਰ ਇੱਕ ਮਤਾ ਪਾਸ ਹੋਇਆ ਸੀ ਇੰਗਲੈਂਡ ਦੇ ਹਾਊਸ ਆਫ ਲਾਰਡਸ ਨੇ ਅੱਜ ਦੇ ਦਿਨ 28 ਮਾਰਚ 1983 ਨੂੰ ਇੱਕ ਫੈਸਲੇ ਵਿੱਚ ਇਹ ਕਿਹਾ ਸੀ ਕਿ ਸਿੱਖ ਇੱਕ ਵੱਖਰੀ ਕੌਮ ਨੇ ਅਤੇ ਤਕਰੀਬਨ ਇੱਕ ਵੱਖਰੀ نسل ਵੀ ਨੇ ਇਸ ਫੈਸਲੇ ਨਾਲ ਪੂਰੀ ਦੁਨੀਆ ਵਿੱਚ ਵਸਤੇ ਸਿੱਖ ਭਾਈਚਾਰੇ ਅੰਦਰ ਕਾफी ਖੁਸ਼ੀ ਪਾਈ ਗਈ ਸੀ ਇਸ ਫੈਸਲੇ ਨਾਲ ਸਿੱਖਾਂ ਦੀ ਕੌਮੀਅਤ ਨੂੰ ਬਹੁਤ ਵੱਡੇ ਪੱਧਰ ਉੱਤੇ ਇੱਕ ਪਛਾਣ ਮਿਲੀ ਸੀ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਫੈਸਲੇ ਦੇ ਆਉਣ ਤੋਂ ਬਾਅਦ ਸਿੱਖ ਕੌਮ ਦਾ ਬਾਹਰੀ ਦੇਸ਼ਾਂ ਵਿੱਚ ਜਾ ਕੇ ਵਸਣਾ ਅਤੇ ਉਥੇ ਇੱਕ ਵੱਖਰੀ ਕੌਮ ਬਜਉ ਆਪਣੀ ਨਵੇਕਲੀ ਹਸਤੀ ਸਿਹਤ ਅੱਗੇ ਵਧਣਾ ਇਸ ਪਾਸੇ ਕਦਮ ਚੁੱਕਣੇ ਸਾਕਾਰ ਹੋਏ। ਅਤੇ ਇਥੋਂ ਹੀ ਦੁਨੀਆ ਭਰ ਵਿੱਚ ਸਿੱਖ ਕੌਮ ਨੂੰ ਇੱਕ ਵੱਖਰੀ ਕੌਮ ਵਜੋਂ ਵੇਖਿਆ ਅਤੇ ਮਨਜ਼ੂਰ ਕੀਤਾ ਜਾਣਾ ਵੀ ਸ਼ੁਰੂ ਹੋਇਆ। ਸੋ ਇਸ ਤਰ੍ਹਾਂ ਅੱਜ ਦੇ ਦਿਨ 28 ਮਾਰਚ ਦੀ ਸਿੱਖ ਕੌਮ ਦੇ ਇਤਿਹਾਸ ਵਿੱਚ ਕਾਫੀ ਵੱਡੀ ਅਹਿਮੀਅਤ ਬਣਦੀ ਹੈ ਤੇ ਇਸ ਤੇ ਵੱਖੋ ਵੱਖਰੇ ਸੰਦੇਸ਼ ਵੀ ਸਾਡੇ ਮੂਰੇ ਆਉਂਦੇ ਨੇ